ਦੇਖੋ ਜੀ, ਲੈਂਡ ਪੂਲਿੰਗ ਨੀਤੀ ਜੇ ਇਹ ਲੈਂਡ ਲੂਟਿੰਗ ਸੀਗੀ, ਸਰਕਾਰ ਨੂੰ ਵਾਪਸ ਲੈਣ ਲਈ Punjab ਦੇ ਲੋਕਾਂ ਨੇ ਮਜਬੂਰ ਕਰ ਦਿੱਤਾ। ਇਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਇਹਨੂੰ ਵਿਡਰਾ ਨਹੀਂ ਕੀਤਾ, ਇਹਨੂੰ ਲੋਕਾਂ ਦੇ ਪ੍ਰੈਸ਼ਰ ਨੇ ਵਿਡਰਾ ਕਰਾਇਆ। ਔਰ ਖਾਸ ਕਰਕੇ ਜਿਹੜਾ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਕੇਸ ਪਾਇਆ ਸੀ ਔਰ ਲੋਕ ਜਿਹੜੇ ਹਾਈ ਕੋਰਟ 'ਚ ਗਏ ਸੀ ਔਰ ਹਾਈ ਕੋਰਟ ਨੇ ਜਿਹੜਾ ਇਹਦੇ ਤੇ ਸਟੇ ਦਿੱਤਾ ਔਰ ਗਵਰਨਮੈਂਟ ਦਾ ਉਹ ਜਵਾਬ ਨਾ ਦੇਣਾ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਸੀ। ਦੂਸਰੀ ਚੀਜ਼ ਇੱਕ ਇਹ ਮੈਂ ਦੱਸ ਦੇਣੀ ਚਾਹੁੰਦਾ ਕਿ ਇਹ ਇਹਦੇ ਨਾਲ ਤੇ ਭਗਵੰਤ ਮਾਨ ਨਾਲ ਤੇ ਇੱਕ ਗਾਣਾ ਆਉਂਦਾ ਹੁੰਦਾ ਨਾ, ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ, ਕੇਜਰੀਵਾਲ ਦੀ ਹੀਰ ਬਣ ਕੇ ਨੇ ਕੁਛ ਨਹੀਂ ਖੱਟਿਆ। Punjab ਦੇ ਵਿੱਚ ਦਿੱਲੀ ਦੇ ਹਾਰੇ ਹੋਏ ਜਿਹੜੇ ਲੀਡਰ ਸੀਗੇ, ਉਹ Punjab 'ਚ Punjab ਨੂੰ ਲੁੱਟਣ ਲਈ ਗਏ ਔਰ ਉਹਨਾਂ ਨੇ ਲੈਂਡ ਜਿਹੜੀ ਪਾਲਿਸੀ ਸੀ ਉਹ ਲੈ ਕੇ ਆਏ। ਔਰ ਪਹਿਲੀ ਵਾਰੀ ਹੋਇਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਲੈਂਡ ਜਿਹੜੀ ਐਕਵਾਇਰ ਕਰਨੀ ਜਾਂ ਉਹਦੀ ਲੈਂਡ ਪੂਲਿੰਗ ਕਰਨੀ, ਔਰ ਸਮਝ ਨਹੀਂ ਆਈ ਕਿ ਇੰਨੀ ਦੁਨੀਆ ਕਿੱਥੋਂ ਲੈ ਕੇ ਆਉਣੀ ਸੀ। ਮੈਂ ਇੱਕ ਚੀਜ਼ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜੇ ਕਿਸੇ ਚੀਫ ਮਿਨਿਸਟਰ ਦਾ ਥੋੜ੍ਹਾ ਬਹੁਤਾ ਵੀ ਦਿਮਾਗ ਹੋਵੇ, ਉਹ ਕਦੀ ਵੀ ਇੰਨੀ ਅਰਬਨਾਈਜੇਸ਼ਨ ਕਰਨ ਲਈ ਤਿਆਰ ਨਹੀਂ ਹੁੰਦਾ ਕਿ ਇੰਨਾ ਤੁਸੀਂ ਘਰਾਂ ਦੇ ਘਰ ਹੀ ਬਣਾ ਦਿਓ, ਫਲੈਟਸ ਬਣਾ ਦਿਓ, ਤੇ ਉੱਥੋਂ ਲੈ ਕੇ ਕਿਹਨਾਂ ਨੂੰ ਆਉਣਾ? Punjab ਦੇ ਵਿੱਚ ਤੇ ਬੱਚੇ ਸਾਡੇ ਬਾਹਰ ਜਾ ਰਹੇ ਨੇ, ਬਜ਼ੁਰਗ ਸਾਡੇ ਬਾਹਰ ਜਾ ਰਹੇ ਨੇ।